ਤੇਜਾ ਸਿੰਘ ਤਿਲਕ ਤੁਹਾਡੇ ਸਾਹਮਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਹਾਲ ਦਸ਼ਮੇਸ਼ ਪਿਤਾ ਨੂੰ ਰਾਏਕੋਟ ਆ ਕੇ ਨੂਰਾ ਮਾਹੀ ਕਿਵੇਂ ਦੱਸਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ। ਸੁਣੋ, ਨੂਰਾ ਮਾਹੀ ਇੰਜ ਦੱਸੇ ਆ ਕੇ ਹਾਲ। ਵਾਰ-ਵਾਰ ਹੰਝੂ ਪੂੰਝਦਾ ਨੂਰਾ ਮਾਹੀ ਜਦੋਂ ਦੱਸਦਾ ਸੀ ਹਾਲ। ਕੰਧਾਂ ਵਿੱਚ ਦੋਵੇਂ ਚਿਣ ਤੇ ਗੁਰੂ ਦਸਵੇਂ ਪਿਤਾ ਜੀ ਤੇਰੇ ਲਾਲ। ਸਰਸਾ ਤੋਂ ਜਦੋਂ ਵਿਛੜੇ ਮਾਤਾ ਗੁਜਰੀ ਨਾਲ ਦੋਵੇਂ ਪੋਤੇ, ਸੱਤ ਅਤੇ ਨੌ ਸਾਲ ਦੇ ਦੋਵੇਂ ਬਾਲ ਜਿਗਰ ਦੇ ਟੋਟੇ। ਉਹ ਗੰਗੂ ਭੱਜ ਲਾ ਕੇ ਲੈ ਗਿਆ ਸਾਂਭ ਰੱਖਣੇ ਨੂੰ ਖੱਚਰ ਦਾ ਮਾਲ। ਕੰਧਾਂ ਵਿੱਚ ਦੋਵੇਂ ਚਿਣ ਤੇ ਗੁਰੂ ਦਸਵੇਂ ਪਿਤਾ ਜੀ ਤੇਰੇ ਲਾਲ। ਸੂਬੇ ਨੂੰ ਖਬਰ ਕਰਤੀ ਆਇਆ ਚੜ੍ਹ ਕੇ ਮੋਰਿੰਡੇ ਵਾਲਾ ਠਾਣਾ। ਧੰਨ ਬਾਬਾ ਮੋਤੀ ਮਹਿਰਾ ਜੀ ਕੁੰਮਾ ਮਾਸ਼ਕੀ ਨਾ ਕਦੇ ਵੀ ਭੁਲਾਣਾ। ਉਹ ਦੁੱਧ ਰੋਟੀ ਖਾਣਾ ਭੇਜ ਕੇ ਸਿੱਖ ਕੌਮ ਤਾਈਂ ਕਰਤਾ ਨਿਹਾਲ। ਕੰਧਾਂ ਵਿੱਚ ਦੋਵੇਂ ਚਿਣ ਤੇ ਗੁਰੂ ਦਸਵੇਂ ਪਿਤਾ ਜੀ ਤੇਰੇ ਲਾਲ। ਸਾਰਾ ਜ਼ੋਰ ਲਾਇਆ ਹਾਕਮਾਂ ਦਿੱਤੇ ਲਾਲਚ ਡਰਾਵੇ ਭਾਰੇ। ਸ਼ੇਰ ਦਿਲ ਮਾਤਾ ਗੁਜਰੀ ਦਾਦੇ ਗੁਰੂ ਦੇ ਸੁਣਾਏ ਪਾਠ ਸਾਰੇ। ਉਹ ਸ਼ੇਰ ਖਾਂ ਨੇ ਕਿਹਾ ਕਾਜੀ ਨੂੰ ਛੱਡੋ ਸ਼ੀਰ ਖੋਰ ਨਿੱਕੇ ਨਿੱਕੇ ਬਾਲ। ਉਹ ਕੰਧਾਂ ਵਿੱਚ ਦੋਵੇਂ ਚਿਣ ਤੇ ਗੁਰੂ ਦਸਵੇਂ ਪਿਤਾ ਜੀ ਤੇਰੇ ਲਾਲ। ਨੱਪ ਦਿਓ ਸੂਲਾਂ ਜੰਮਦੀਆਂ ਸੁੱਚਾ ਨੰਦ ਬਲਦੀ ਤੇ ਤੇਲ ਪਾਇਆ। ਕੰਧਾਂ ਵਿੱਚ ਚਿਣੋ ਦੋਵਾਂ ਨੂੰ ਕਾਜੀ ਸੂਬਾ ਸਰਹੰਦ ਨੇ ਸੁਣਾਇਆ। ਤਿਲਕ ਦਾਨ ਗੜ ਕਰ ਗਏ ਜੋਰਾਵਰ ਫਤਿਹ ਸਿੰਘ ਜੀ ਕਮਾਲ। ਉਹ ਕੰਧਾਂ ਵਿੱਚ ਦੋਵੇਂ ਚਿਣ ਤੇ ਗੁਰੂ ਦਸਵੇਂ ਪਿਤਾ ਜੀ ਤੇਰੇ ਲਾਲ। ਵਾਰ ਵਾਰ ਹੰਝੂ ਪੂੰਝਦਾ ਨੂਰਾ ਮਾਹੀ ਜਦੋਂ ਦੱਸਦਾ ਸੀ ਹਾਲ।